ਗੁਰੂ ਪਿਆਰੀ ਸੰਗਤ ਜੀ, ਰਾਧਾ ਸੁਆਮੀ ਜੀ। ਸੰਗਤ ਜੀ, ਅੱਜ ਮੈਂ ਜੋ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਇਹ ਹਜ਼ੂਰ ਵੱਡੇ ਮਹਾਰਾਜ ਜੀ ਦੇ ਸਮੇਂ ਦੀ ਹੈ। ਹਜ਼ੂਰ ਵੱਡੇ ਮਹਾਰਾਜ ਜੀ ਦੇ ਸਮੇਂ ਇੱਕ ਸਤਸੰਗੀ ਸਨ, ਜਿਨ੍ਹਾਂ ਨੇ ਹਜ਼ੂਰ ਵੱਡੇ ਮਹਾਰਾਜ ਜੀ ਤੋਂ ਨਾਮਦਾਨ ਲਿਆ ਹੋਇਆ ਸੀ ਤੇ ਉਹ ਬੀ ਐਸ ਐਫ ਦੇ ਵਿੱਚ ਨੌਕਰੀ ਕਰਦੇ ਸਨ। ਬੀ ਐਸ ਐਫ ਵਿੱਚ ਉਹਨਾਂ ਦੀ ਡਿਊਟੀ ਲੰਗਰ ਵਿੱਚ ਸੀ, ਭਾਵ ਉਹ ਲਾਂਗਰੀ ਸਨ। ਤੇ ਇੱਕ ਵਾਰੀ ਉਹਨਾਂ ਦੀ ਯੂਨਿਟ ਪਾਕਿਸਤਾਨ ਨਾਲ ਲੱਗਦੇ ਬਾਰਡਰ ਵੱਲ ਗਈ। ਉੱਥੇ ਯੂਨਿਟ ਦੇ ਨੇੜੇ ਇੱਕ ਕਾਫੀ ਵੱਡਾ ਜੰਗਲ ਸੀ ਤੇ ਇੱਕ ਦਿਨ ਜਦੋਂ ਉਹ ਲਾਂਗਰੀ ਜੋ ਸਤਸੰਗੀ ਸੀ ਆਪਣੀ ਡਿਊਟੀ ਤੋਂ ਫ੍ਰੀ ਹੋਇਆ ਤਾਂ ਉਹ ਜੰਗਲ ਵਿੱਚ ਸੁੱਕੀਆਂ ਲੱਕੜਾਂ ਦੀ ਭਾਲ ਵਿੱਚ ਚਲਾ ਗਿਆ ਤਾਂ ਕਿ ਉਹ ਲੰਗਰ ਲਈ ਸੁੱਕਾ ਬਾਲਣ ਜੁਟਾ ਸਕੇ। ਜਦੋਂ ਉਹ ਜੰਗਲ ਵਿੱਚ ਘੁੰਮਦਾ ਘੁਮਾਉਂਦਾ ਇੱਕ ਜਗ੍ਹਾ 'ਤੇ ਪਹੁੰਚਿਆ ਤਾਂ ਉੱਥੇ ਇੱਕ ਫਕੀਰ ਦੀ ਜਗ੍ਹਾ ਦੇਖੀ ਉਸਨੇ। ਉਸ ਫਕੀਰ ਦੀ ਜਗ੍ਹਾ 'ਤੇ ਵੱਡੇ ਵੱਡੇ ਸੁੱਕੇ ਦਰਖਤ ਹਨੇਰੀਆਂ ਤੂਫਾਨਾਂ ਨਾਲ ਟੁੱਟ-ਟੁੱਟ ਕੇ ਡਿੱਗੇ ਸਨ, ਜੋ ਪੂਰੀ ਤਰ੍ਹਾਂ ਸੁੱਕ ਚੁੱਕੇ ਸਨ। ਜਦੋਂ ਉਸ ਨੇ ਉਹ ਬਾਲਣ ਦਾ ਢੇਰ ਦੇਖਿਆ ਤਾਂ ਉਹ ਖੁਸ਼ ਹੋ ਗਿਆ। ਪਰ ਇੰਨੇ ਵਿੱਚ ਉੱਥੇ ਇੱਕ ਸ਼ਖਸ ਆਇਆ ਤੇ ਉਹ ਉਸ ਸਤਸੰਗੀ ਨੂੰ ਕਹਿਣ ਲੱਗਾ, ਓਏ ਗਿਆਨੀ, ਜੇ ਤੂੰ ਇੱਥੋਂ ਇਹ ਬਾਲਣ ਚੁੱਕਣ ਦੀ ਸੋਚ ਰਿਹਾ ਹੈ ਨਾ, ਤਾਂ ਇਹ ਖਿਆਲ ਆਪਣੇ ਮਨ ਵਿੱਚੋਂ ਕੱਢ ਦੇ, ਕਿਉਂਕਿ ਇਹ ਫਕੀਰ ਇੰਨਾ ਸਖਤ ਹੈ ਕਿ ਜੇ ਇੱਥੋਂ ਕੋਈ ਇਸ ਦੀ ਜਗ੍ਹਾ ਤੋਂ ਬਾਲਣ ਦਾ ਇੱਕ ਤੀਲਾ ਵੀ ਹਿਲਾ ਦੇਵੇ ਨਾ, ਤੇ ਇਹ ਉਸ ਦੀ ਬੁਰੀ ਹਾਲਤ ਕਰ ਦਿੰਦਾ ਹੈ। ਤੇ ਤੂੰ ਸੋਚ ਕਿ ਜੇ ਤੂੰ ਇੱਥੋਂ ਸਾਰਾ ਬਾਲਣ ਚੁੱਕਣ ਦੀ ਸੋਚ ਰਿਹਾ ਹੈ ਤਾਂ ਇਹ ਤੇਰੀ ਕੀ ਹਾਲਤ ਕਰੇਗਾ। ਇਹ ਗੱਲ ਕਹਿ ਕੇ ਉਹ ਸ਼ਖਸ ਤਾਂ ਚਲਾ ਗਿਆ, ਪਰ ਸਤਸੰਗੀ ਦਾ ਚਿਹਰਾ ਬਿਲਕੁਲ ਗੰਭੀਰ ਹੋ ਗਿਆ ਤੇ ਉਸ ਦੇ ਮਨ ਵਿੱਚ ਜਿਵੇਂ ਕੋਈ ਖਿਆਲ ਪੱਕ ਰਿਹਾ ਹੋਵੇ। ਉਹ ਚੁੱਪਚਾਪ ਆਪਣੀ ਯੂਨਿਟ ਵਿੱਚ ਚਲਾ ਗਿਆ, ਰਾਤ ਦੇ ਖਾਣੇ ਦੀ ਤਿਆਰੀ ਕਰਨ ਲੱਗ ਗਿਆ। ਜਦੋਂ ਉਹ ਰਾਤ ਦਾ ਖਾਣਾ ਯੂਨਿਟ ਨੂੰ ਖਿਲਾ ਕੇ ਫ੍ਰੀ ਹੋਇਆ ਤਾਂ ਉਹ ਆਪਣੇ ਕਮਰੇ ਵਿੱਚ ਗਿਆ। ਉਹ ਉਸ ਸਮੇਂ ਉਸ ਦਾ ਭਜਨ ਸਿਮਰਨ ਦਾ ਸਮਾਂ ਸੀ, ਪਰ ਉਸ ਦਿਨ ਉਹ ਆਪਣੇ ਕਮਰੇ ਵਿੱਚ ਭਜਨ ਸਿਮਰਨ 'ਤੇ ਨਹੀਂ ਬੈਠਿਆ, ਬਲਕਿ ਉਹ ਉਸ ਜੰਗਲ ਵੱਲ ਨੂੰ ਤੁਰ ਗਿਆ ਜਿੱਥੇ ਉਹ ਲੱਕੜਾਂ ਲੱਭਣ ਗਿਆ ਸੀ। ਤੇ ਉਸ ਜੰਗਲ ਵਿੱਚ ਉਹ ਉਸ ਜਗ੍ਹਾ 'ਤੇ ਪਹੁੰਚ ਗਿਆ ਜਿਸ ਫਕੀਰ ਦੀ ਜਗ੍ਹਾ 'ਤੇ ਉਸਨੇ ਬਾਲਣ ਦਾ ਢੇਰ ਦੇਖਿਆ ਸੀ। ਉੱਥੇ ਜਾ ਕੇ ਉਹ ਸਤਸੰਗੀ ਕੀ ਕਰਦਾ ਹੈ ਕਿ ਉਹ ਇੱਕ ਲੱਕੜੀ ਚੁੱਕਦਾ ਹੈ ਤੇ ਉਸ ਲੱਕੜੀ ਦੇ ਨੋਕ ਨਾਲ ਇੱਕ ਗੋਲ ਚੱਕਰ ਬਣਾ ਦਿੰਦਾ ਹੈ ਤੇ ਫਿਰ ਉਸ ਗੋਲ ਚੱਕਰ ਦੇ ਵਿੱਚ ਆਪ ਸਮਾਧੀ ਲਾ ਕੇ ਬੈਠ ਜਾਂਦਾ ਹੈ ਤੇ ਸਿਮਰਨ ਸ਼ੁਰੂ ਕਰ ਦਿੰਦਾ ਹੈ।
ਸੰਗਤ ਜੀ, ਜਦੋਂ ਉਸ ਨੂੰ ਸਿਮਰਨ ਤੇ ਬੈਠੇ ਨੂੰ ਢਾਈ ਤਿੰਨ ਘੰਟੇ ਹੋ ਗਏ ਸਨ ਤਾਂ ਉਸ ਸਮੇਂ ਉਸ ਦੇ ਵੱਲ ਇੱਕ ਫਕੀਰ ਹੱਸਦਾ ਹੱਸਦਾ ਆਉਂਦਾ ਹੈ, ਪਰ ਉਹ ਉਸ ਗੋਲ ਚੱਕਰ ਦੀ ਲਾਈਨ ਦੇ ਕੋਲ ਆ ਕੇ ਰੁਕ ਜਾਂਦਾ ਹੈ ਤੇ ਵਾਪਸ ਮੁੜ ਜਾਂਦਾ ਹੈ। ਸਤਸੰਗੀ ਚੁੱਪਚਾਪ ਆਪਣਾ ਸਿਮਰਨ ਕਰਦਾ ਰਹਿੰਦਾ ਹੈ। ਫਿਰ ਕੁਝ ਸਮੇਂ ਬਾਅਦ ਇੱਦਾਂ ਹੀ ਹੁੰਦਾ ਹੈ ਕਿ ਉਹ ਫਕੀਰ ਹੱਸਦਾ ਹੱਸਦਾ ਉਸ ਸਤਸੰਗੀ ਵੱਲ ਆਉਂਦਾ ਹੈ, ਪਰ ਉਹ ਗੋਲ ਚੱਕਰ ਦੀ ਲਾਈਨ ਨੂੰ ਨਹੀਂ ਪਾਰ ਕਰ ਪਾਉਂਦਾ ਤੇ ਵਾਪਸ ਮੁੜ ਜਾਂਦਾ ਹੈ। ਪਰ ਸਤਸੰਗੀ ਆਪਣਾ ਸਿਮਰਨ ਕਰਦਾ ਰਹਿੰਦਾ ਹੈ। ਕੁਝ ਸਮੇਂ ਬਾਅਦ ਜਦੋਂ ਫਿਰ ਇੱਦਾਂ ਹੀ ਹੋਇਆ ਤਾਂ ਸਤਸੰਗੀ ਨੇ ਆਪਣੇ ਖਿਆਲ ਦੀ ਤਾਕਤ ਨਾਲ ਉਸ ਫਕੀਰ ਨੂੰ ਕਿਹਾ, ਐ ਫਕੀਰ, ਜੇ ਮੈਂ ਇੱਥੋਂ ਬਾਲਣ ਚੁੱਕ ਲਵਾਂ ਤੇ ਤੇਰੀ ਸਫਾਈ ਹੋ ਜਾਵੇਗੀ, ਇਸ ਵਿੱਚ ਬੁਰਾ ਕੀ ਹੈ? ਮੈਨੂੰ ਲੋੜੀਂਦਾ ਬਾਲਣ ਮਿਲ ਜਾਵੇਗਾ ਤੇ ਤੇਰੀ ਜਗ੍ਹਾ ਦੀ ਸਫਾਈ ਹੋ ਜਾਵੇਗੀ। ਮੈਨੂੰ ਨਹੀਂ ਲੱਗਦਾ ਕਿ ਮੈਂ ਇਸ ਵਿੱਚ ਤੇਰੇ ਨਾਲ ਕੁਝ ਮਾੜਾ ਕਰ ਰਿਹਾ ਹਾਂ, ਇਸ ਵਿੱਚ ਕੀ ਮਾੜਾ ਹੈ? ਉਸ ਦੀ ਇਹ ਗੱਲ ਸੁਣ ਕੇ ਫਕੀਰ ਜਿਵੇਂ ਆਪਦੀ ਸਹਿਮਤੀ ਦੇ ਰਿਹਾ ਹੋਵੇ ਤੇ ਉਹ ਅਲੋਪ ਹੋ ਗਿਆ। ਉਸ ਤੋਂ ਬਾਅਦ ਸਤਸੰਗੀ ਸਿਮਰਨ ਤੋਂ ਉੱਠਿਆ ਤੇ ਆਪਣੇ ਕਮਰੇ ਵਿੱਚ ਆ ਕੇ ਸੌ ਗਿਆ। ਤੇ ਅਗਲੇ ਦਿਨ ਜਦੋਂ ਸਵੇਰ ਹੋਈ ਤੇ ਉਸ ਨੇ ਆਪਣੇ ਯੂਨਿਟ ਦੇ ਕੁਝ ਬੰਦੇ ਨਾਲ ਲਏ ਤੇ ਉਸ ਜਗ੍ਹਾ ਤੇ ਪਹੁੰਚ ਗਿਆ। ਤੇ ਉੱਥੇ ਜਾ ਕੇ ਉਹ ਆਪਣੀ ਯੂਨਿਟ ਦੇ ਬੰਦਿਆਂ ਨੂੰ ਕਹਿੰਦਾ ਕਿ ਇਸ ਸਾਰੀ ਜਗ੍ਹਾ ਦੀ ਚੰਗੀ ਤਰ੍ਹਾਂ ਸਫਾਈ ਕਰ ਦੇਵੋ ਤੇ ਜੋ ਵੀ ਬਾਲਣ ਇਕੱਠਾ ਹੁੰਦਾ ਹੈ ਚੱਕ ਕੇ ਯੂਨਿਟ ਵਿੱਚ ਲੈ ਜਾਓ। ਸੋ ਸਾਧ ਸੰਗਤ ਜੀ, ਇੱਦਾਂ ਉਸ ਨੇ ਆਪਣੀ ਕਮਾਈ ਨਾਲ ਫਕੀਰ ਨਾਲ ਰਾਬਤਾ ਕਾਇਮ ਕੀਤਾ ਤੇ ਬੜੇ ਆਦਰਪੂਰਵਕ ਤਰੀਕੇ ਨਾਲ ਉਸ ਨਾਲ ਵਾਰਤਾਲਾਪ ਕੀਤਾ। ਪਰ ਸਾਧ ਸੰਗਤ ਜੀ, ਅਸੀਂ ਇੱਕ ਗੱਲ ਦਾ ਖਿਆਲ ਜ਼ਰੂਰ ਰੱਖਣਾ ਹੈ, ਇੱਕ ਗੱਲ 'ਤੇ ਗੌਰ ਜ਼ਰੂਰ ਕਰਨਾ ਹੈ ਕਿ ਉਸ ਸਤਸੰਗੀ ਨੇ ਉਸ ਫਕੀਰ ਨਾਲ ਬੜੇ ਆਦਰਪੂਰਵਕ ਰਾਬਤਾ ਕੀਤਾ ਤੇ ਬੜੇ ਹੀ ਆਦਰ ਮਾਣ ਨਾਲ ਸਾਰੀ ਉਸ ਨਾਲ ਵਾਰਤਾਲਾਪ ਕੀਤੀ, ਉਸ ਨੂੰ ਬਣਦਾ ਮਾਣ ਸਤਿਕਾਰ ਦੇ ਕੇ। ਤੇ ਅਸੀਂ ਵੀ ਇੱਦਾਂ ਹੀ ਭਜਨ ਸਿਮਰਨ ਦੀ ਕਮਾਈ ਕਰਦੇ ਹੋਏ ਸਭ ਨਾਲ ਹਲੀਮੀ ਨਾਲ ਹੀ ਪੇਸ਼ ਆਉਣਾ ਹੈ, ਕਿਤੇ ਵੀ ਮਾਣ ਜਾਂ ਅਹੰਕਾਰ ਨਹੀਂ ਕਰਨਾ। ਰਾਧਾ ਸੁਆਮੀ ਜੀ। ਸੰਗਤ ਜੀ, ਬੇਨਤੀ ਹੈ ਕਿ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਰਾਧਾ ਸੁਆਮੀ ਜੀ।